ਅਰੇ ਇੱਥੇ ਵੀ ਮਾਰਿਆ ਗੱਡੀ ਤੇ। ਆਹ ਗੱਡੀ ਤੇ ਕੀ ਵੱਜਾ?
ਹਾਂਜੀ, ਹਾਂਜੀ, ਹਾਂਜੀ। ਨਹੀਂ, ਨਹੀਂ, ਗੁਰਦੁਆਰੇ ਲਾਓ ਜਾ ਕੇ।
ਇੱਥੋਂ ਲਿਆ ਕੇ ਬਾਕੀ ਬੰਦੇ ਬੁੰਦੇ। ਗੱਡੀ ਦੇ ਮੂਹਰੇ ਖਲੋ ਜਾਓ ਦੋ ਜਣੇ, ਦੋ ਜਣੇ ਖਲੋ ਜਾਓ ਭਾਵੇਂ।
ਹਾਂਜੀ। ਬਾਬਾ ਜੀ, ਕੀ ਨਾਂ ਤੁਹਾਡਾ?
ਇਹ ਮੇਰਾ ਨਾਮ ਕੁੰਵਰ ਪ੍ਰਤਾਪ ਸਿੰਘ ਹੈ ਜੀ।
ਬਾਬਾ ਜੀ, ਇਹ ਜਿਹੜੇ ਤੁਹਾਡੇ ਹੱਥ ਸੱਟ ਲੱਗੀ, ਕਿੱਦਾਂ ਲੱਗੀ ਜੀ?
ਗੁਰਦੁਆਰਾ ਸਾਹਿਬ ਦੀ ਮਿੱਟੀ ਬਾਹਰ ਡੰਪ ਕੀਤੀ ਖਾਲੀ ਪਲਾਟ 'ਚ, ਤੇ ਉੱਥੋਂ ਕੋਈ ਚੁੱਕਣ ਡਿਆ ਸੀਗਾ ਆ ਕੇ, ਤੇ ਉਹਨੂੰ ਡੱਕਣ ਗਏ ਤੇ ਉਹ ਗਲੋਂ ਗਲ ਪੈ ਗਏ ਸਾਡੇ।
ਕਿੰਨੇ ਜਾਣੇ ਸੀਗੇ?
ਉਹ ਮਤਲਬ 8-10 ਜਾਣੇ ਹੈਗੇ ਸੀਗੇ ਜੀ।
ਤੇ ਕੋਈ ਉਹਨਾਂ ਵਾਰ ਵੀ ਕੀਤਾ?
ਹਾਂਜੀ, ਕਿਰਪਾਨਾਂ ਨਾਲ ਗਲ ਮਾਰਿਆ ਆ ਕੇ ਜੀ।
ਤੇ ਕੋਈ ਨੁਕਸਾਨ?
ਗੱਡੀਆਂ ਭੰਨਤੀਆਂ ਜੇਸੀਬੀ ਨਾਲ।
ਕਿੰਨੀਆਂ ਗੱਡੀਆਂ?
ਦੋ ਗੱਡੀਆਂ ਜੀ।
ਕਿ ਕਿਹੜੇ ਬਾਬੇ ਸੰਸਥਾ ਨਾਲ ਤੁਸੀਂ ਕੰਮ ਕਰਦੇ ਹੋ?
ਕਾਰ ਸੇਵਾ ਭੂਰੀ ਵਾਲਿਆਂ ਦੀ ਸੇਵਾ।
ਤੇ ਜਿਹੜੀ ਮਿੱਟੀ ਕਿੱਥੋਂ ਚੁੱਕ ਕੇ ਕਿੱਥੇ ਪਾ ਰਹੇ?
ਇਹ ਜੀ ਅਸੀਂ ਸਾਡੀ ਗੁਰਦੁਆਰਾ ਬਾਉਲੀ ਸਾਹਿਬ ਤੋਂ ਬਾਹਰ ਡੰਪ ਕੀਤੀ ਖਾਲੀ ਪਲਾਟ 'ਚ, ਤੇ ਉੱਥੋਂ ਅਸੀਂ ਬਾਰ-ਬਾਰ ਲੈ ਜਾਂਦੇ ਜੇ ਲੋੜ ਪੈਂਦੀ ਆ, ਤੇ ਉਹ ਚੁੱਕ ਕੇ ਖੜਨ ਦੇ ਤੇ ਉਹਨੂੰ ਡੱਕਣ ਤੋਂ ਮਨਾ ਗਲ ਪਏ ਸਾਡੇ।
ਤੇ ਗੱਡੀਆਂ ਕਿੰਨੀਆਂ ਭੰਨੀਆਂ?
ਦੋ ਗੱਡੀਆਂ ਜੀ।
ਕੀ ਮੰਗ ਕਰਦੇ ਜੀ?
ਚਲੋ, ਜੋ ਕਾਨੂੰਨੀ ਕਾਰਵਾਈ ਹੋਗੀ।
ਨੁਕਸਾਨ ਵੀ ਹੋਇਆ ਕਿਸੇ ਦਾ?
ਇਹ ਸਾਡੇ ਸੱਟਾਂ ਲੱਗੀਆਂ ਤੇ ਸਿੰਘਾਂ ਦੇ, ਤੇ ਇੱਕ ਗੱਡੀਆਂ ਭੰਨੀਆਂ ਉਹਨਾਂ ਨੇ।